ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿੰਡ ਆਲੋਵਾਲ ਤੋਂ ਕੁਝ 8 ਕੁ ਮੀਲਾਂ ਤੇ ਵਧੌਸ਼ੀ ਨਾਮ ਦਾ ਇੱਕ ਪਿੰਡ ਹੈ। ਉਹਨਾਂ ਦਿਨਾਂ ਵਿੱਚ ਵਧੌਸ਼ੀ ਵਾਲੇ ਸੰਤ, ਸੰਤ ਬਾਬਾ ਬੀਰਮ ਦਾਸ ਜੀ ਬੜੇ ਹੀ ਤੇਜ਼ ਪ੍ਰਤਾਪੀ ਅਤੇ ਪੂਰਨ ਬ੍ਰਹਮ ਗਿਆਨੀ ਮਹਾਂਪੁਰਸ਼ ਸਨ, ਜਿਨ੍ਹਾਂ ਦੇ ਦਰਸ਼ਨ ਕਰਨ ਲਈ ਸੰਗਤਾਂ ਕੇਵਲ ਪੰਜਾਬ ਤੋਂ ਨਹੀਂ ਬਲਕਿ ਦੂਰੋਂ ਦੂਰੋਂ ਵੀ ਆਇਆ ਕਰਦੇ ਸਨ। ਆਪ ਜੀ ਬੜੀ ਹੀ ਫੱਕਰ ਤੇ ਮਸਤਾਨੀ ਬਿਰਤੀ ਦੇ ਮਾਲਕ ਸਨ। ਜਿਹੜੇ ਵੀ ਸੰਸਾਰੀ ਲੋਕ ਮਹਾਂਪੁਰਖਾਂ ਕੋਲ ਦੁਨਿਆਵੀ ਪਦਾਰਥਾਂ ਦੀ ਮੰਗ ਲੈ ਕੇ ਆਉਂਦੇ ਹੁੰਦੇ ਸੀ, ਉਹਨਾਂ ਦੀ ਵਾਧੂ ਸਿਰਦਰਦੀ ਤੋਂ ਬਚਣ ਵਾਸਤੇ ਸੰਤ ਜੀ ਉਹਨਾਂ ਦੇ ਇੱਟਾਂ ਵੀ ਮਾਰਦੇ ਤੇ ਅਤੇ ਸਖਤ ਬਚਨ ਵੀ ਸੁਣਾ ਦਿਆ ਕਰਦੇ ਕਈ ਵਾਰ। ਪਰ ਸਨ ਤਾਂ ਉਹ ਵੀ ਇੱਕ ਪੂਰਨ ਬ੍ਰਹਮ ਗਿਆਨੀ ਤੇ ਮਹਾ ਤਿਆਗੀ ਮਹਾਤਮਾ। ਪਰਮਾਰਥਕ ਸੁੱਖ ਜੋ ਵੀ ਕੋਈ ਸ਼ਰਧਾਲੂ ਉਹਨਾਂ ਤੋਂ ਮੰਗਦੇ, ਉਹਨਾਂ ਆਏ ਹੋਏ ਸ਼ਰਧਾਲੂਆਂ ਦਾ ਆਪ ਜੀ ਸਤਿਕਾਰ ਵੀ ਕਰਿਆ ਕਰਦੇ ਸਨ। ਚਾਹੇ ਆਪ ਇੱਕ ਬਾਹਰ ਜੰਗਲ ਵਿੱਚ ਹੀ ਰਹਿੰਦੇ ਸੀ, ਪਰ ਜਿੰਨੇ ਵੀ ਸ਼ਰਧਾਲੂ ਮੱਥਾ ਟੇਕਣ ਵਧੌਸ਼ੀ ਨਗਰ ਆਇਆ ਕਰਦੇ, ਉਹਨਾਂ ਲਈ ਲੰਗਰ ਵੀ ਚੱਲਦਾ ਸੀ ਅਤੇ ਰਿਹਾਇਸ਼ੀ ਮਕਾਨ ਵੀ ਬਣਾਏ ਹੋਏ ਸੀ। ਕਈ ਵਾਰ ਸ਼੍ਰੀ ਹਜ਼ੂਰ ਪੂਰਨ ਬ੍ਰਹਮ ਗਿਆਨੀ ਰਾਜੇ ਜੋਗੀ ਸੰਤ ਮਹਾਰਾਜ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲਿਆਂ ਦੇ ਪਿਤਾ ਜੀ ਸਰਦਾਰ ਰਾਮ ਸਿੰਘ ਜੀ ਅਤੇ ਸਤਿਕਾਰਯੋਗ ਮਾਤਾ ਰਤਨ ਕੌਰ ਜੀ ਵੀ ਸੰਤ ਬਾਬਾ ਬੀਰਮ ਦਾਸ ਜੀ ਦੇ ਦਰਸ਼ਨ ਕਰਨ ਵਾਸਤੇ ਵਧੌਸ਼ੀ ਜਾਇਆ ਕਰਦੇ ਅਤੇ ਦੂਰੋਂ ਹੀ ਨਮਸਕਾਰ ਕਰਕੇ ਪਿੱਛੇ ਹੀ ਬੈਠ ਜਾਂਦੇ ਸੀ ਅਕਸਰ। ਪਰ ਜਦੋਂ ਕਿਤੇ ਸੰਤ ਪਾਸ ਬੁਲਾ ਲੈਣ ਤੇ ਪੁੱਛ ਲੈਣ ਕਿ ਕੀ ਹਾਲ ਹੈ, ਤਾਂ ਫਿਰ ਸੰਤ ਮਹਾਰਾਜ ਜੀ ਦੇ ਮਾਤਾ ਜੀ ਅਤੇ ਪਿਤਾ ਜੀ ਕੋਲੇ ਵੀ ਚਲੇ ਜਾਇਆ ਕਰਦੇ। ਆਪਣੀ ਮੌਜ ਵਿੱਚ ਆ ਕੇ ਮਹਾਂਪੁਰਖ ਕਾਫੀ ਬਚਨ ਬਿਲਾਸ ਕਰਦੇ, ਜਿਨ੍ਹਾਂ ਵਿੱਚੋਂ ਕਈਆਂ ਦੀ ਸਮਝ ਪੈ ਵੀ ਜਾਂਦੀ ਸੀ ਅਤੇ ਕਈਆਂ ਦੀ ਬਿਲਕੁਲ ਹੀ ਸਮਝ ਨਹੀਂ ਸੀ ਆਉਂਦੀ। ਇੱਕ ਸਮੇਂ ਜਦੋਂ ਕਿ ਬਾਲ ਸਰੂਪ ਵੱਡੇ ਸੰਤ ਜੀ ਮਹਾਰਾਜ 4 ਕੁ ਸਾਲਾਂ ਦੇ ਸੀ, ਤਾਂ ਮਾਤਾ ਪਿਤਾ ਜੀ ਵਧੌਸ਼ੀ ਜਾਣ ਲਈ ਤਿਆਰ ਹੋਏ। ਸੰਤ ਜੀ ਨੂੰ ਬੱਚੇ ਜਾਣ ਕੇ ਉਹਨਾਂ ਨੇ ਸੋਚਿਆ ਕਿ ਇੰਨੇ ਲੰਬੇ ਸਫ਼ਰ ਦੀ ਖੇਚਲ ਹੋ ਜਾਵੇਗੀ ਅਤੇ ਆਪ ਜੀ ਨੂੰ ਘਰੇ ਹੀ ਛੱਡ ਗਏ। ਚੂਰੀ ਕੁੱਟ ਕੇ ਕੌਲੀ ਵਿੱਚ ਪਾ ਕੇ ਅੱਗੇ ਰੱਖ ਦਿੱਤੀ ਅਤੇ ਆਪ ਜੀ ਦੇ ਮਾਤਾ ਪਿਤਾ ਚੁੱਪ ਚਪੀਤੇ ਹੀ ਚਲੇ ਗਏ। ਜਦੋਂ ਹਜ਼ੂਰ ਮਹਾਰਾਜ ਜੀ ਨੇ ਜਾਣਿਆ ਕਿ ਮਾਤਾ ਪਿਤਾ ਜੀ ਸਾਨੂੰ ਚੂਰੀ ਦਾ ਲਾਲਚ ਦੇ ਕੇ ਸੰਤ ਦਰਸ਼ਨਾਂ ਤੋਂ ਵਾਂਝਾ ਰੱਖਣਾ ਚਾਹੁੰਦੇ ਹਨ, ਤਾਂ ਆਪ ਨੇ ਉਸੇ ਹੀ ਜਗ੍ਹਾ ਕੌਲੀ ਰੱਖ ਦਿੱਤੀ ਤੇ ਮਗਰ ਹੀ ਭੱਜ ਤੁਰੇ। ਇਤਨੇ ਨੂੰ ਮਾਤਾ ਪਿਤਾ ਦੂਰ ਚਲੇ ਗਏ ਸਨ, ਪਰ ਮਹਾਰਾਜ ਜੀ ਵੀ ਆਵਾਜ਼ਾਂ ਮਾਰਦੇ ਨਾਲ ਹੀ ਜਾ ਰਲੇ। ਮਾਤਾ ਦਾ ਵਸਤਲ ਹਿਰਦਾ ਪਿਆਰ ਵਿੱਚ ਆ ਕੇ ਬੋਲ ਉੱਠਿਆ, ਮੇਰਾ ਗੁਲਾਬ ਆ ਗਿਆ। ਉਸੇ ਜਗ੍ਹਾ ਰੁਕ ਕੇ ਆਪ ਜੀ ਨੂੰ ਮਾਤਾ ਜੀ ਨੇ ਗਲ ਨਾਲ ਲਾਇਆ, ਮੁਖ ਚੁੰਮਿਆ ਤੇ ਗੋਦ ਵਿੱਚ ਚੁੱਕ ਲਿਆ ਅਤੇ ਵਧੌਸ਼ੀ ਪਹੁੰਚ ਗਏ। ਪਹਿਲੇ ਸੁਭਾਅ ਅਨੁਸਾਰ ਮੱਥਾ ਟੇਕ ਕੇ ਪਿੱਛੇ ਹੀ ਬੈਠ ਗਏ ਸੀ। ਜਦੋਂ ਸੰਤਾਂ ਨੇ ਆਵਾਜ਼ ਮਾਰੀ ਤਾਂ ਮਨ ਵਿੱਚ ਭੈ ਕਰਦੇ ਹੋਏ ਪਾਸ ਪਹੁੰਚੇ ਕਿ ਆਖਣਗੇ ਇਸ ਬੱਚੇ ਨੂੰ ਕਿਉਂ ਨਾਲ ਲੈ ਕੇ ਆਏ ਹੋ, ਪਰ ਉਹ ਕੁਝ ਨਹੀਂ ਬੋਲੇ। ਆਪਣੀ ਮੌਜ ਵਿੱਚ ਪੈਰਾਂ ਭਾਰ ਬੈਠੇ ਸਨ ਸੰਤ ਬਾਬਾ ਬੀਰਮ ਦਾਸ ਜੀ ਵਧੌਸ਼ੀ ਵਾਲੇ। ਮਾਤਾ ਪਿਤਾ ਤਾਂ ਨਮਸਕਾਰ ਕਰਕੇ ਪਿੱਛੇ ਹੀ ਬੈਠ ਗਏ, ਪਰ ਬਾਲ ਸਰੂਪ ਹਜ਼ੂਰ ਮਹਾਰਾਜ ਜੀ ਉਹਨਾਂ ਦੇ ਸੱਜੇ ਪਾਸੇ ਉਸੇ ਤਰ੍ਹਾਂ ਜਿਵੇਂ ਕਿ ਉਹ ਬੈਠੇ ਸੀ ਪੈਰਾਂ ਭਾਰ ਕੋਲੇ ਜਾ ਬੈਠੇ।
ਮਾਤਾ ਪਿਤਾ ਭੈ ਕਰਦੇ ਹੋਏ ਸੋਚਦੇ ਸੀ ਕਿ ਅੱਜ ਬੱਚਾ ਨਾਲ ਆ ਗਿਆ ਅਤੇ ਸੰਤਾਂ ਕੋਲ ਜਾ ਕੇ ਬਿਲਕੁਲ ਬਰਾਬਰ ਬੈਠ ਗਏ, ਕਿਤੇ ਸੰਤ ਨਾਰਾਜ਼ ਹੀ ਨਾ ਹੋ ਜਾਣ। ਪਰ ਸੰਤ ਤਾਂ ਆਪ ਹਜ਼ੂਰ ਮਹਾਰਾਜ ਜੀ ਦੇ ਚਿਹਰੇ ਵੱਲ ਤੱਕੀ ਜਾ ਰਹੇ ਸੀ। ਸੀਸ ਤੇ ਨਿੱਕੇ ਨਿੱਕੇ ਘੁੰਗਰਾਲੇ ਵਾਲਾਂ ਦਾ ਜੂੜਾ ਕਰਕੇ ਉੱਪਰ ਸੁੰਦਰ ਰੁਮਾਲ ਬੰਨ੍ਹਿਆ ਹੋਇਆ ਸੀ। ਗਲ ਅੱਧੀਆਂ ਬਾਹਾਂ ਵਾਲੀ ਕੀਮਤੀ ਬਸਤਰ ਦੀ ਨਿੱਕੀ ਝੱਗੀ ਮਨ ਨੂੰ ਮੋਹਣ ਵਾਲੀ ਮੂਰਤੀ ਤੱਕ ਕੇ ਸੰਤਾਂ ਨੇ ਵੀ ਪੁੱਛਿਆ ਕਿ ਨੰਬਰਦਾਰਾ, ਇਹ ਕੌਣ ਹੈ? ਸੰਤ ਮਹਾਰਾਜ ਜੀ ਦੇ ਪਿਤਾ ਜੀ ਡਰਦੇ ਹੋਏ ਚੁੱਪ ਕਰ ਗਏ। ਸੰਤਾਂ ਨੇ ਫਿਰ ਪੁੱਛਿਆ ਕਿ ਦੱਸ ਭਾਈ, ਇਹ ਕੌਣ ਹੈ? ਉਹਨਾਂ ਨੇ ਕੰਬਦੇ ਮਨ ਨਾਲ ਅਰਜ਼ ਕੀਤੀ, ਮਹਾਰਾਜ, ਇਹ ਤੁਹਾਡੀ ਹੀ ਦਾਤ ਹੈ। ਸੰਤਾਂ ਨੇ ਫੇਰ ਕਿਹਾ ਕਿ ਭਾਈ, ਦਾਤਾਂ ਤਾਂ ਸਾਰੀਆਂ ਪਰਮੇਸ਼ਰ ਦੀਆਂ ਹੀ ਹੁੰਦੀਆਂ ਨੇ, ਪਰ ਐਂ ਦੱਸੋ ਕਿ ਇਹ ਕੌਣ ਹੈ? ਮਹਾਰਾਜ ਜੀ ਦੇ ਪਿਤਾ ਜੀ ਲੱਗੇ ਕਹਿਣ ਕਿ ਮਹਾਰਾਜ, ਸੰਸਾਰੀ ਸੰਬੰਧ ਕਰਕੇ ਇਹ ਸਾਡਾ ਪੁੱਤਰ ਹੈ। ਮਹਾਂਪੁਰਖ ਉੱਚੀ ਉੱਚੀ ਹੱਸਣ ਲੱਗ ਪਏ ਅਤੇ ਕਿਹਾ ਕਿ ਤੈਨੂੰ ਤਾਂ ਫਿਰ ਪਤਾ ਹੀ ਨਹੀਂ ਇਹ ਕੌਣ ਹੈ। ਫਿਰ ਬੋਲੇ, ਨੰਬਰਦਾਰਾ, ਲੋਕ ਤਾਂ ਸਾਨੂੰ ਵੀ ਸੰਤ ਕਹਿੰਦੇ ਨੇ ਅਤੇ ਭਾਵਨਾ ਨਾਲ ਦੂਰੋਂ ਦੂਰੋਂ ਦਰਸ਼ਨ ਕਰਨ ਆਉਂਦੇ ਨੇ, ਪਰ ਜਿਸ ਨੂੰ ਹੁਣ ਤੂੰ ਆਪਣਾ ਪੁੱਤਰ ਸਮਝਦਾ ਹੈ, ਆਪਣੇ ਅੱਖੀਂ ਦੇਖ ਲਵੀਂ ਇਹ ਕਿਹੋ ਜਿਹਾ ਉੱਚ ਅਵਸਥਾ ਵਾਲਾ ਸੰਤ ਬਣੇਗਾ। ਸਾਡਾ ਤਾਂ ਹਰੇਕ ਗਰੀਬ ਹੋਵੇ ਅਮੀਰ ਹੋਵੇ ਦੂਰੋਂ ਨੇੜਿਓਂ ਦਰਸ਼ਨ ਕਰ ਲੈਂਦਾ ਹੈ, ਪਰ ਇਹ ਰਾਜਾ ਜੋਗੀ ਮਰਿਆਦਾ ਪੁਰਸ਼ੋਤਮ ਗੁਰੂ ਨਾਨਕ ਦੇ ਸਿਧਾਂਤ ਨੂੰ ਸੰਸਾਰ ਭਰ ਵਿੱਚ ਪ੍ਰਸਾਰਨ ਵਾਲਾ ਮਹਾਨ ਤੇਜਸਵੀ ਸੰਗਤ ਪੂਜ ਮਹਾਂਪੁਰਸ਼ ਹੋਵੇਗਾ। ਇਸ ਦਾ ਤਾਂ ਦਰਸ਼ਨ ਕਰਨ ਵਾਸਤੇ ਆਪਣੇ ਆਪ ਨੂੰ ਵੱਡੇ ਤੋਂ ਵੱਡੇ ਅਖਵਾਉਣ ਵਾਲੇ ਆਦਮੀ ਰਾਜੇ ਮਹਾਰਾਜੇ ਵੀ ਪਹਿਲਾਂ ਸਮਾਂ ਮੰਗਿਆ ਕਰਨਗੇ। ਉਪਰੰਤ ਬਾਬਾ ਬੀਰਮ ਦਾਸ ਜੀ ਨੇ ਹਜ਼ੂਰ ਮਹਾਰਾਜ ਜੀ ਨੂੰ ਗੋਦੀ ਵਿੱਚ ਚੁੱਕ ਕੇ ਬੜਾ ਹੀ ਪਿਆਰ ਕੀਤਾ। ਮਾਤਾ ਪਿਤਾ ਇਹ ਬਚਨ ਸੁਣ ਕੇ ਪ੍ਰਸੰਨ ਵੀ ਹੋਏ ਤੇ ਉਪਰਾਮ ਵੀ ਹੋ ਗਏ। ਪ੍ਰਸੰਨਤਾ ਦਾ ਕਾਰਨ ਤਾਂ ਇਹ ਸੀ ਕਿ ਸਾਡਾ ਬੱਚਾ ਪੂਰਨ ਸੰਤ ਤੇ ਸੰਸਾਰ ਦਾ ਰਹਿਬਰ ਬਣੇਗਾ। ਉਦਾਸੀ ਦਾ ਕਾਰਨ ਇਹ ਬਣ ਗਿਆ ਕਿ ਘਰ-ਬਾਰ ਛੱਡ ਕੇ ਸਾਧ ਬਣ ਜਾਵੇਗਾ।